ਨੂੰ ਪੈ ਰਹੀ ਹੈ, ਲੱਗਦਾ ਹੋਇਆ ਜ਼ੋਰ, ਲੱਗਦਾ ਹੋਇਆ ਪੰਪ ਪੀਂਦਾ ਸਮਾਂ। ਯਾਰ ਤੇ ਕਹਿੰਦੇ ਮੁੰਡੇ ਨੇ ਦੋ ਬੋਲ ਦਿੱਤਾ ਦੋ ਹਜ਼ਾਰ ਦੇ ਨਾਲ ਨੂੰ ਤੇ ਦਿੱਲੀ ਕਿਹੜੀ ਸਿੰਘ ਆ ਦੋ। ਇਹਨੇ ਪਹਿਲਾਂ ਨਹੀਂ ਫੜਿਆ, ਇਹਨੇ ਆਖਿਆ ਵੀ ਇਹ ਪੈਸੇ ਦੱਬ ਗਏ ਕਹਿੰਦੇ ਮੱਖੀ ਜਲਾਲਾ ਫੜ।
ਗੱਲ ਜੀ ਤੁਹਾਨੂੰ ਸਾਰਿਆਂ ਨੂੰ, ਮੇਰਾ ਵਿਸ਼ਾਲ ਕੈਰੋਂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਬਰਵਾਲੇ ਤੇ ਜ਼ਿਲ੍ਹਾ ਤਰਨਤਾਰਨ, ਅੱਡੇ ਪੱਟੀ ਦੇ ਲਾਗੇ ਹੀ ਆ।
ਗਾਹਕ ਸੀ, ਉਹਨੂੰ ਪੈਸੇ ਮਿਲਦੇ ਸੀ, ਜਿਹਦੇ ਗਾਹਕ ਨਹੀਂ ਸੀ ਉਹਨੂੰ ਉਹ ਫ੍ਰੀ ਖੇਡਦਾ।
ਆਪੇ ਬਣਾ ਕੇ ਲਓ।
ਉਹ ਇਸੇ ਚੱਕਰ 'ਚ ਖੇਡਦਾ ਸੀ ਵੀ ਇਧਰੋਂ ਮੈਂ ਜੇ ਪੰਜਾਹ ਹਜ਼ਾਰ ਤੀਹ ਹਜ਼ਾਰ ਲੈ ਕੇ ਖੇਡਣਾ ਨਾ, ਟੌਪ ਦਾ ਰੇਟ ਤਾਂ ਲੱਖ ਸੀ, ਤੇ ਜੇ ਮੈਂ ਇਧਰੋਂ ਤੀਹ ਹਜ਼ਾਰ ਲੈ ਕੇ ਖੇਡਣਾ ਤੇ ਨਾਰਵੇ 'ਚ ਮੈਂ ਫ੍ਰੀ ਖੇਡ ਲੈਣਾ, ਇੱਧਰ ਮੈਂ ਉਦਾਂ ਜਦ ਜਿੱਤ ਲੈਣੇ।
ਜਿੱਤ ਲੈਣੇ, ਹਾਂ, ਪੈਸੇ ਜ਼ਿਆਦਾ ਬਣ ਜਾਣੇ।
ਹਾਂ, ਇੱਕ ਨਾਰਵੇ ਦਾ ਮੈਚ ਰੱਖਣਾ। ਹੁਣ ਚਲੋ ਟੀਮਾਂ ਦਾ ਨਾਂ ਇਹ ਹੁੰਦਾ, ਚਾਹੇ ਨਾਂ ਦਾ ਇਹ ਫਰਕ ਪੈਂਦਾ। ਮੰਨ ਲਾ ਇੱਥੇ ਸ਼ਾਹਕੋਟ ਸੱਦ ਲਾ ਆਪਣੇ ਏਰੀਏ 'ਚ, ਵੀ ਸ਼ਾਹਕੋਟ ਦਾ ਏਰੀਆ ਮੈਚ ਆ ਫਲਾਣੀ ਟੀਮ ਨਾਲ, ਭਾਵੇਂ ਸ਼ਾਹਕੋਟ 'ਚ ਬੰਦੇ ਥੋੜ੍ਹੇ ਹੋਣ ਤੇ ਜਿਹੜੇ ਕਬੱਡੀ ਬਾਰੇ ਜਾਣਕਾਰ ਉਹਨਾਂ ਆਪੇ ਆ ਜਾਣਾ ਸ਼ਾਹਕੋਟ ਹੋਣੀ।
ਚਲੋ।
ਨਾਂ ਦਾ ਵੀ ਨਹੀਂ, ਦੂਜੇ ਅਗਲਾ ਵੇਖਾਂਗੇ। ਟੌਪ ਕਲਾਸ ਬੰਦੇ ਵਾਲਾ ਸਭ ਤੋਂ ਟੌਪ।
ਪਰ ਮੈਂ ਮੇਰਾ ਤੀਜਾ ਆਪਰੇਸ਼ਨ ਹੋਇਆ ਮੰਨਤ ਅਰੋੜਾ ਕੋ ਬੜੀ।
ਨਹੀਂ, ਮੰਨਤ ਅਰੋੜਾ ਹੈ ਵਧੀਆ, ਮੰਨਤ ਹੈ ਨਾ। ਤੇ ਪੰਡਤ ਬਹੁਤ ਜ਼ਿਆਦਾ ਟੌਪ ਦੀ ਫਿਜ਼ੀਓਥੈਰੇਪੀ ਉਹਦੀ।
ਹੂੰ।
ਮੰਗਾ ਲਾਂਗੇ ਫੇਰ। ਮੈਂ ਸ਼ਰਾਬ ਦੇ ਇਹੋ ਮੰਗਾ ਦੇ ਯਾਰ, ਇਹਦੇ ਮੰਗਾ ਕੇ ਬਾਹਰ ਅੱਛਾ ਤਾਂ ਨਹੀਂ
ਕੁਆਲਿਟੀ ਵਾਲੇ ਨਹੀਂ ਸੀ ਜਿਹੜੀ ਤੁਹਾਨੂੰ ਸ਼ਰਾਬ ਪਿਆਤੀ। ਮੈਂ ਹੁਣ ਉਲਟੀਆਂ ਕਰਾ ਦੇ ਉਹਨਾਂ ਨੂੰ ਭੈਣ।
ਲੈ ਜਾ ਮੈਂ ਨਾ ਸੱਦਿਆ ਜੀ ਮੈਂ ਮਿਸਤਰੀ ਦੀ ਕਮਾਈ ਕੁੜੀ ਆ, ਮਿਸਤਰੀ ਦਾ ਪੈਸਾ ਵਾਲਾ ਬੰਦਾ ਕੁੜੀ ਆ।
ਕਮਾਈ ਸਾਰੇ ਦੇਸ਼ਾਂ 'ਚ ਮੰਦਾ ਪਿਆ, ਇਕੱਲਾ ਆਸਟ੍ਰੇਲੀਆ ਨੂੰ ਛੱਡ ਕੇ।
ਚਲੀ ਆ ਜਾਂ ਨਿਊਜ਼ੀਲੈਂਡ ਜਾਂ ਜਾਂ ਨਿਊਜ਼ੀਲੈਂਡ ਬਣਾ ਜਾ ਵਾਹ ਫਿਰ।
ਆਸਟ੍ਰੇਲੀਆ ਇਸ ਟਾਈਮ ਕਮਾਈ ਹੈ।
ਨਹੀਂ ਨਹੀਂ, ਨਿਊਜ਼ੀਲੈਂਡ ਨਹੀਂ ਕੁਛ ਹੈਗਾ,
ਨਹੀਂ, ਨਿਊਜ਼ੀਲੈਂਡ ਵੀ ਨਹੀਂ ਕੋਈ ਹੈਗਾ, ਨਿਊਜ਼ੀਲੈਂਡ ਵੀ ਬਾਰਿਸ਼ਾਂ ਹੀ ਨਹੀਂ ਕਿਸੇ ਬੰਨੇ ਲੱਗਣ।
ਹੈ।
ਕਮਾਈ ਆਸਟ੍ਰੇਲੀਆ ਇਸ ਟਾਈਮ ਜਾਂ ਅਮਰੀਕਾ।
ਆਸਟ੍ਰੇਲੀਆ, ਆਸਟ੍ਰੇਲੀਆ ਹਾਂ, ਅਮਰੀਕਾ
ਪਰ ਜਿਹੜੇ ਜੇ ਕੋਈ
ਨਹੀਂ, ਅਮਰੀਕਾ
ਅਮਰੀਕਾ ਵੀ ਘਟਿਆ ਕੰਮ।
ਬੰਦਾ ਜਿਹੜਾ ਬੰਦਾ ਦਿਹਾੜੀਦਾਰ ਆ ਨਾ,
ਅਮਰੀਕਾ ਭਲਵਾਨ ਜਿਹੜੇ ਪੁਰਾਣੇ ਸੈੱਟ ਨਾ, ਜਿਹੜੇ
ਹਾਂ ਹਾਂ, ਆਸਟ੍ਰੇਲੀਆ ਜ਼ਿਆਦਾ
ਉਹਦੇ ਲਈ ਆਸਟ੍ਰੇਲੀਆ। ਜਿੰਨੇ ਪੈਸੇ ਉੱਥੇ ਬਣਦੇ ਕਿਸੇ ਦੇਸ਼ ਨਹੀਂ ਬਣਦੇ
ਨਹੀਂ ਬੰਦੇ।
ਆਸਟ੍ਰੇਲੀਆ ਇੰਨੇ ਪੈਸੇ ਤੇ ਭਲਵਾਨਾ ਉਤਰਾ ਇੱਕ ਗੱਲ ਦੱਸਾਂ, ਜਿਹੜੇ ਜਿਨ੍ਹਾਂ ਜਿਨ੍ਹਾਂ ਦੇ ਕਾਰੋਬਾਰ
ਨਵੇਂ ਜਾਂਦੇ ਬੰਦੇ ਨੂੰ।
ਇਹ ਤੇ ਕੈਸ਼ ਹੀ ਸੌ ਸੌ ਡਾਲਰ ਦੇਈ ਜਾਂਦੇ ਆਸਟ੍ਰੇਲੀਆ 'ਚ ਤੇ।
ਯਾਰ ਢਾਈ ਸੌ ਡਾਲਰ ਦਿਹਾੜੀ ਆ
ਢਾਈ ਸੌ ਡਾਲਰ, ਆਹੋ ਡਾਲਰ ਢਾਈ ਸੌ ਤੋਂ
ਹਾਂ
ਬਹੁਤ ਵਧੀਆ ਪੈਸਾ ਬੜਾ।
ਤਿੰਨ ਸੌ ਜਿਹੜੇ ਪੁਰਾਣੇ ਲੱਗੇ ਆ।
ਮਾੜੇ ਬੰਦੇ ਦੀ। ਤੇ ਫਿਕਰੀ ਕਰਦੇ ਭੱਜ।
ਜਿਹੜਾ ਦੂਜਾ ਨਾ ਅਮਰੀਕਾ ਜਿਹੜਾ ਵਾ, ਜਿਹੜੇ ਪੁਰਾਣੇ ਬੰਦੇ ਸੈੱਟ ਕਿ ਨਹੀਂ ਉਹਨਾਂ ਦਾ
ਹੁਣ ਆ ਸਾਡੇ ਜੱਗੇ ਆ, ਜੱਗਾ ਕੋਟੇ ਵਾਲਾ ਏ, ਜੱਗੇ ਨੇ ਮਾੜਾ ਜਿਹਾ ਕੰਮ ਸਿੱਖ ਲਿਆ ਏ ਤੇ ਜੱਗੇ ਦੀ ਛੇ ਸੌ ਖਣੀ ਸੱਤ ਸੌ ਡਾਲਰ ਦਿਹਾੜੀ ਆ।
ਆਹੋ ਯਾਰ ਵੀਰਾ ਕਹਿਣ ਡਿਆ, ਵੀਰਾ ਨੀਗਾ ਤੇ ਸਾਢੇ ਤਿੰਨ ਸੌ ਚਾਰ ਸੌ ਵੀਰਾ ਲੈਣ ਡਿਆ।
ਵੀਰੇ ਦੀ ਮੇਰੇ ਖਿਆਲ ਸਾਢੇ ਤਿੰਨ ਸੌ ਖਣੀ ਚਾਰ ਸੌ ਆ। ਹੈਂ, ਵੀਰੇ ਦੀ ਸਾਢੇ ਤਿੰਨ ਸੌ ਸ਼ਾਇਦ ਚਾਰ ਸੌ ਆ।
ਸ਼ੁਰੂ ਸ਼ੁਰੂ ਕਹਿੰਦਾ ਵੀਰਾ, ਕਹਿੰਦਾ
ਤੇ ਤੂੰ ਹਿਸਾਬ ਲਾ ਲਾ, ਢਾਈ ਸੌ ਸ਼ੁਰੂ ਹੋ ਗਿਆ ਸੀ ਇਹ।
ਆਹ ਢਾਈ ਸੌ ਸ਼ੁਰੂ ਹੋਇਆ ਵੀਰਾ।
ਕੁਛ ਨਹੀਂ ਹੁੰਦਾ ਜਦੋਂ ਢਾਈ ਸੌ ਦਾ ਸੀ।
ਉਹ ਤੇ ਵੱਧੀ ਜਾਣੀ
ਆਹੋ ਤੇ ਹੁਣ ਜਿਉਂ ਜਿਉਂ ਸੱਤ ਸੌ ਆ, ਮੈਂ ਤੈਨੂੰ ਦੱਸਾਂ ਛੇ ਸੌ ਖਣੀ ਸੱਤ ਸੌ ਆ ਜੱਗੇ ਕੋਟੇ ਵਾਲੇ ਦੀ। ਤੇ ਸੱਤ ਸੌ ਡਾਲਰ ਦਿਹਾੜੀ ਤੇ ਬਣਾ ਛੇ ਦਿਨ ਲਾਉਂਦੇ ਆ ਤੇ ਵੀ ਐਤਵਾਰ ਛੁੱਟੀ ਕਰਦੇ, ਬਾਕੀ ਛੇ ਦੇ ਛੇ ਹੀ ਲਾਉਂਦੇ ਆ।
ਥੋੜੀ ਸੀ ਬਿਆਲੀ ਚਾਲੀ ਪੰਤਾਲੀ ਹਜ਼ਾਰ ਰੁਪਇਆ ਦਿਹਾੜੀ ਹੋ ਗਈ।
ਤੇ ਧੂੜ ਨਹੀਂ ਪੈ ਜਾਂਦੀ।
ਪਾਈ ਜਾਂਦੇ।
ਓਏ ਕਿਹੜੀ ਗੱਲ ਉਹ ਕਰ ਲੈ ਦਮਣਾ ਬਾਹਰ ਕਮਾਈ ਬਾਹਰ ਰਿਆ ਬਾਪੂ ਇੱਥੇ ਹੀ ਹੋਵੇ ਦਾਦਾ ਬਾਪੂ
ਗੱਡੀਆਂ ਲੈ ਕੇ ਬਸ ਠੀਕ ਹੈ ਇੱਥੇ।
ਬਾਪੂ ਇਹ ਚੱਲੇ ਜੇ ਹੁਣ
ਅਸੀਂ ਉਤਰੇ ਰਹਿ ਲਈਏ ਇੱਥੇ।
ਰਹਿਣ ਰਹਿਣ ਨਹੀਂ
ਜੇ ਤੇ ਬਾਪੂ ਇੱਥੇ ਹੀ ਆ ਫਿਰ ਤੇ ਗੱਡੀਆਂ ਇੱਥੇ ਰਹਿੰਦੀ ਬਾਪੂ ਜੀ।
ਇੱਥੇ ਹੀ ਬਾਪੂ।
ਚੱਲ ਫਿਰ ਬਾਪੂ ਜੀ ਠੀਕ ਹੈ, ਗੱਡੀਆਂ ਕੋਈ ਤੋੜ ਜਾਂਦਾ ਸ਼ੀਸ਼ਾ ਸ਼ੀਸ਼ਾ।
ਧੰਨਵਾਦ ਬਾਪੂ ਜੀ ਤੇਰਾ ਬਹੁਤ ਬਹੁਤ।
ਬਸ ਠੀਕ ਹੈ ਫਿਰ। ਨਹੀਂ ਜੇ ਬਾਪੂ ਜੀ ਤੁਸੀਂ ਹੈਗੇ ਜੇ ਕੋਈ ਗੱਲ ਹੀ ਨਹੀਂ ਤਾਂ।
ਸਭ ਤੇਰੇ ਚਾਰਜ ਕੀ ਕਰਦੇ ਹੋ ਤੁਸੀਂ? ਗਰਾਂਡ ਗਰਾਂਡ ਕੀ ਆ
ਆਹੋ ਨਹੀਂ ਫਿਰ ਫਿਰ ਬਚਤਾ ਹੀ ਤਾਂ ਬਾਪੂ ਜੀ। ਨਹੀਂ ਅਸੀਂ ਤਾਂ ਚਲੋ ਅੱਧਾ ਘੰਟਾ ਤੁਹਾਡੇ ਉਤਾਰ ਕੇ ਪ੍ਰਦਰਸ਼ਨ ਕਰਕੇ ਚੱਲ ਜਾਣਾ।
ਦਾਦਾ।
ਨਹੀਂ?
ਇਹੋ ਪਿੰਡ ਆਪਣਾ
ਨਹੀਂ, ਮੇਰਾ ਪਿੰਡ ਕਾਲੇ।
ਕਾਲੇ ਕੇ ਰਿਸ਼ਤੇਦਾਰੀਆਂ ਸਾਡੇ ਕੋਲ ਦੋ, ਇੱਕ ਤੇ ਉਹ ਸਰਪੰਚ ਚੱਲੇ ਆ ਜਿਹੜਾ ਜਿਹਨੇ ਖਾਦ ਦੀ ਦਵਾਈ ਪਾਈ ਹੁਣ ਦੁਕਾਨ ਨਿਸ਼ਾਨ ਸੋਂ ਲਈ, ਉਹਦੀ ਧੀ ਉਹਦੀ ਧੀ ਵਿਆਹੀ ਆਪਣੇ ਤੇ ਇੱਕ ਉਹ ਬਲਕਾਰ ਸਿੰਘ ਬੈਗ ਤੇ ਬਾਹਰ ਜਿਹੜੀ ਫਰੇ ਵਾਲੇ ਨੂੰ ਆਉਂਦੀ ਦੁੱਗਣੀ ਨੂੰ ਤੇ ਫਿਰ ਦੁੱਗਣੀ ਨੂੰ ਪਰੇ ਨੂੰ ਤਲਵੰਡੀ ਨੂੰ
ਖੇਡਣ ਨਹੀਂ ਪਿਆ ਇੰਗਲੈਂਡ।
ਮੈਂ ਆਸਟ੍ਰੇਲੀਆ ਸੀ।
ਉਹ ਪਊ ਪਿੰਡੋਂ ਆਣ ਕੇ ਬੈਠਾ ਜਿਹੜਾ ਬਲਕਾਰ ਸਿੰਘ।
ਉਹ ਨਹੀਂ ਮੈਂ ਮੈਚ ਖੇਡਿਆ ਨਹੀਂ ਹੁਣ ਥੋੜੇ ਜਿਹੇ ਪਿੱਛੇ।
ਸਾਲ ਚ।
ਉਹ ਵੀ ਮਹਾਨ ਸਟਾਪਰ ਬਣੇ ਤੇ ਮਾਲਕ ਹੈ ਬਾਬਾ ਬੰਦੀ ਛੋੜ ਜੀ ਉਹਨਾਂ ਦਾ ਪ੍ਰਕਾਸ਼ ਪੁਰਬ ਦਿਹਾੜਾ ਗੇਮ ਤੇ ਦੇਖਦੇ ਆ ਜਿਹੜਾ ਨੌਜਵਾਨ ਦੋ ਹਜ਼ਾਰ ਦਸ ਗਿਆਰਾਂ ਤੋਂ ਇੰਟਰਨੈਸ਼ਨਲ ਲੈਵਲ ਤੇ ਖੇਡ ਰਿਹਾ ਹੈ। ਅਕਾਲ ਪੁਰਖ ਦੀ ਕਿਰਪਾ ਹੈ, ਸੰਤ ਬਾਬਾ ਅਵਤਾਰ ਸਿੰਘ ਜੀ ਦਾ ਸਿਰ ਤੇ ਥਾਪੜਾ ਹੈ, ਮੱਖਣ। ਉਹ ਤਾੜੀ ਦੇ ਵੱਜਣੀ ਆ, ਵੱਡੇ ਬੱਲ ਆ ਗਿਆ ਬਰਵਾਲੇ ਵਾਲੇ, ਅੱਜ ਟੁੱਟ ਟੁੱਟ ਜਾਂਦੇ ਆ। ਵੀਰ ਆਪ ਖੜਾ ਹੈ, ਪਰ ਮੈਂ ਫਿਰ ਵੀ ਬੇਨਤੀ
ਨਵੇਂ ਕਦਮ ਚੱਕਦੇ ਆ ਸਰਦਾਰ ਪ੍ਰਭਜੋਤ ਸਿੰਘ ਜੀ ਪ੍ਰਭ ਆਏ ਹੈ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ।
ਹੈ। ਬਾਕੀ ਤਾਂ ਮੈਚ ਹੀ ਦੇਖਣਾ ਹੁੰਦਾ ਤੇ ਮੈਚ ਮੈਂ ਬਾਹਰ ਰਹਿ ਕੇ ਵੇਖਣਾ। ਕਿਰਪਾ ਪਰਮਾਤਮਾ ਦੀ। ਲੈ ਵੀ ਮੇਜਰ ਬਾਈ, ਤੇਰੇ ਲਈ ਦੁਆਵਾਂ ਨੇ, ਜੁੜਿਆ ਨਹੀਂ ਇਹਨਾਂ ਖੇਡਾਂ ਦੇ ਨਾਲ। ਇਹ ਤੇ ਤੁਹਾਨੂੰ ਪਤਾ ਵੀ ਬੱਚਿਆਂ ਨੂੰ ਆਸਟ੍ਰੇਲੀਆ ਦੇ ਵਿੱਚੋਂ ਕੱਢਣਾ ਬਹੁਤ ਔਖਾ ਹੋ ਗਿਆ, ਪਰ ਇਹ ਸਾਨੂੰ ਜਿਹੜੀਆਂ ਪਹਿਲਾਂ
ਨਕੋਦਰ ਦੇ ਲਈ ਖੇਡਦਾ ਹੈ, ਪਰ ਸਾਹਮਣੇ ਸ਼ਫੀ। ਅਕਾਲ ਪੁਰਖ ਦੀ ਕਿਰਪਾ ਹੈ ਤੇ ਅਕਾਲ ਪੁਰਖ ਕਿਰਪਾ ਹੀ ਤਾਂ ਕਰਦਾ ਹੈ ਜੇ ਬੰਦਾ ਮਿਹਨਤੀ ਹੋਵੇ। ਜੇ ਬੰਦਾ ਮਿਹਨਤੀ ਹੋਵੇ ਫਿਰ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ। ਮਿਹਨਤ ਮੇਰੀ ਤੇ ਰਹਿਮਤ ਤੇਰੀ, ਫੇਰ ਹੀ ਗੱਲਾਂ ਟਿਕਾਣੇ ਲੱਗਦੀਆਂ। ਮੱਖਣ ਮੱਖੀ ਦੀ ਰੇਡ ਤੇ ਹੁਣ ਦੇਖਾਂਗੇ, ਇਹ ਇੰਗਲੈਂਡ ਵੀ ਤਗੜਾ ਖੇਡਿਆ, ਇਹ ਅਮਰੀਕਾ ਵੀ ਤਗੜਾ ਖੇਡਿਆ।
ਇਹਦਾ ਇੱਕ ਰਿਕਾਰਡ ਹੀ ਬਣ ਗਿਆ। ਮੈਨੂੰ ਲੱਗਦਾ ਇੱਕ ਮਹੀਨੇ ਦੇ ਵਿੱਚ ਇਹ ਆਪਣੇ ਪਿੰਡੋਂ ਭੀਖੀ ਪਿੰਡ ਨਹੀਂ ਗਿਆ ਹੋਣਾ, ਜਿੰਨਾ ਇੱਕ ਮਹੀਨੇ ਦੇ ਵਿੱਚ ਆਪਣੇ ਪਿੰਡੋਂ ਆਸਟ੍ਰੇਲੀਆ ਜਾ ਆਇਆ। ਇਹ ਵੀ ਇੱਕ ਰਿਕਾਰਡ ਹੀ ਕਹਿੰਦੇ ਮੱਖੀ ਦੇ ਨਾਂ ਬਣ ਗਿਆ। ਇਹ ਮੱਖੀ ਕਲਾਂ ਦੇ ਇੱਕ ਮਹੀਨੇ ਦੇ ਵਿੱਚ ਉਨੀ ਵਾਰੀ ਭੀਖੀ ਪਿੰਡ ਨਹੀਂ ਗਿਆ ਹੋਣਾ, ਜਿੰਨਾ ਇੱਕ ਮਹੀਨੇ ਦੇ ਵਿੱਚ ਇਹ ਆਪਣੇ ਪਿੰਡੋਂ ਕਹਿੰਦੇ ਮਿਲਬੋਰਨ ਦੇ ਵਿੱਚ ਚੱਕਰ ਲਾਇਆ। ਯਾਨੀ ਜੀਕਿਆ।
ਚਿਰਾਗ ਦੀਨ ਦਾ ਮਈਆਂ ਵਾਲਾ ਪਿੰਡ ਹੈ ਚਿਰਾਗ ਦੀਨ ਦਾ, ਉਹ ਮੁੰਡਾ ਮਾਲਵੇ ਵਾਲਾ। ਇਹ ਬੱਲੇ ਬੱਲੇ ਕਰਵਾਊ ਕਿ ਨਹੀਂ? ਤੀਹ ਸੈਕਿੰਡ ਦੀ ਖੇਡ, ਲੱਗਦਾ ਹੋਇਆ ਜ਼ੋਰ। ਕਬੱਡੀ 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 ਹੋਈ ਪਈ ਹੈ।
ਅੱਜ ਤਾੜੀ ਵੀ ਤਾੜਾ ਵੱਜਣਾ, ਅੱਜ ਤਾੜੀ ਵੀ ਤਾੜਾ ਵੱਜਣਾ। ਉਧਰ ਕਹਿੰਦੇ ਬ੍ਰਾਜ਼ੀਲ ਵੀ ਆਇਆ ਹੋਇਆ, ਬਲੋ ਧੰਨਵਾਦ ਸੁੱਖੇ ਬ੍ਰਾਜ਼ੀਲ ਦਾ। ਆਓ ਸਾਹਮਣੇ ਸੁੱਖੂ ਵਰਗੇ ਇੰਗਲੈਂਡ ਦੇ ਵਿੱਚ ਨੇ, ਸੱਤੂ ਵਰਗੇ ਕੈਨੇਡਾ ਦੇ ਵਿੱਚ ਨੇ। ਇਧਰ ਗੁਰਕਿਰਤ ਕਹਿੰਦੇ ਚਾਰ ਚ ਟਰਾਈ ਕਰਦਾ। ਮੱਖੀ ਕਲਾਂ ਵਾਲਾ ਕਹਿੰਦੇ ਕਿ ਤਗੜਾ ਨੰਬਰ ਜੋੜਦਾ ਆਪਣੀ ਟੀਮ ਲਈ। ਇਹ
ਨਵਿਆਂ ਨੂੰ ਸਾਡੇ ਬਾਰੇ ਕੱਖ ਨਹੀਂ ਪਤਾ, ਆਹ ਨਵਿਆਂ ਨੂੰ ਸਾਡੇ ਬਾਰੇ ਕੱਖ ਨਹੀਂ ਪਤਾ। ਵਾਹ ਵੀ ਢੰਡਾ ਵਾਲੇ ਐ, ਰਾਣੇ ਨੇ ਕਮਾਲ ਕਰ ਦਿੱਤੀ ਹੈ। ਮੱਖਣ ਮੱਖੀ ਕਲਾਂ ਵਾਲਾ ਕਬੱਡੀ ਪਾਉਣ ਵਾਲੇ ਵੱਧ ਚੁੱਕੇ ਮੱਖੀ ਕਲਾਂ ਵਾਲੇ ਤੇ ਕਹਿੰਦੇ ਇਧਰਲੀ ਸਾਈਡ ਚਰਚੇ ਹੁੰਦੇ ਐ, ਪਰ ਸਾਹਮਣੇ ਏ ਬੱਲੇ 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 ਬੱਲੇ, ਇੱਕ ਹਜ਼ਾਰ ਦੀ ਪਹਿਲੀ ਕਬੱਡੀ ਨਿਊਜ਼ੀਲੈਂਡ ਵਾਲੇ ਪ੍ਰਦੀਪ ਵੱਲੋਂ ਪੈ ਰਹੀ ਹੈ। ਲੱਗਦਾ ਹੋਇਆ ਜ਼ੋਰ, ਬਣਦਾ ਹੋਇਆ ਪੰਪ, ਬੀਤਦਾ ਸਮਾਂ। ਆਹ ਵਾਹ ਵੀ ਮੱਖਣ ਹੈ, ਵਾਹ ਵੀ ਮੱਖਣ ਹੈ। ਮੱਖਣ ਕਹਿੰਦਾ ਮੈਂ ਜਾਣਾ ਹੀ ਜਾਣਾ ਹੈ ਤੇ ਹਰਪਾਲ ਕਹਿੰਦਾ ਮੈਂ ਡੱਕਣਾ ਹੀ ਡੱਕਣਾ ਹੈ।
ਵਾਹ ਵੀ ਮੱਖਣ ਹੈ, ਛਾ ਗਿਆ ਵੀ ਮੱਖਣ ਹੈ, ਵਾਹ ਵੀ ਮੱਖਣ ਹੈ, ਛਾ ਗਿਆ ਵੀ ਮੱਖਣ ਹੈ। ਮੱਖਣ ਦੀ ਖੇਡ ਕਿੱਦਾਂ ਦੀ ਲੱਗੀ? ਤਾੜੀਆਂ ਮਾਰੋ ਮੱਖਣ ਦੇ
ਇਹ ਮੱਖਣ ਨੂੰ ਪੁੱਛ ਲਾ, ਮੱਖਣ ਨੂੰ ਪੁੱਛ ਲਾ ਜਿਹੜਾ ਮਸਲਾ ਨਿਕਲ ਕੇ ਆਇਆ ਵੀ ਖੇਡ ਕਿੱਦਾਂ ਦੀ ਲੱਗੀ ਹੈ। ਮੱਖਣ ਨੂੰ ਇਹ ਪੁੱਛ ਵੀ ਅਗਲਿਆਂ ਦੀ ਖੇਡ ਕਿੱਦਾਂ ਦੀ ਹੈ, ਪਰ ਮੱਖਣ ਦਬਣ ਵਾਲਾ ਨਹੀਂ। ਆਓ ਸਾਹਮਣੇ ਕਹਿੰਦੇ ਕੀਤਾ ਦਿਲ।
ਕਬੱਡੀ ਦਾ ਮੈਚ ਹੋਵੇਗਾ, ਮਹਾਨ ਕਬੱਡੀ ਖਿਡਾਰੀ ਖੇਡਣਗੇ, ਉੱਥੇ ਵੀ ਆਪ ਸਭ ਨੂੰ ਸੱਦੇ ਹੈ। ਇਧਰਲੀ ਸਾਈਡ ਜੋਬਨ ਨੇ ਇੱਕ ਜੋੜ ਦਿੱਤਾ ਹੈ।
ਉਹ ਪ੍ਰਦੀਪ ਪ੍ਰਦੀਪ ਨਿਊਜ਼ੀਲੈਂਡ ਵਾਲੇ ਵੱਲੋਂ ਦੂਜੀ ਕੌਡੀ ਦੋ ਹਜ਼ਾਰ ਦੀ ਹੋਵੇਗੀ। ਇਹ ਦੂਜੀ ਕੌਡੀ ਦੋ ਹਜ਼ਾਰ ਦੀ ਆ। ਹਜ਼ਾਰ ਤੋਂ ਕਹਿੰਦੇ ਮੁੰਡੇ ਨੇ ਦੋ ਪਾ ਦਿੱਤਾ ਦੋ ਹਜ਼ਾਰ ਦੇ ਨਾਲ ਨੂੰ ਤੇ ਦਿੱਲੀ ਕਿਹੜੀ ਸਿੰਘ ਆ ਲੋ। ਇਹਨੇ ਪਹਿਲਾਂ ਨਹੀਂ ਫੜਿਆ, ਇਹਨੇ ਆਖਿਆ ਵੀ ਇਹ ਪੈਸੇ ਦੱਬ ਗਏ। ਕਹਿੰਦੇ ਮੱਖੀ ਵਾਲਾ ਫੜਦਾ ਮਜ਼ਾਕ ਥੋੜੀ ਹੈ।
ਥੋੜੀ ਹੈ, ਮੁੰਡਾ ਭੈਣ ਦੇ ਪਿੰਡ ਵਿੱਚ ਖੇਡਣ ਆਇਆ, ਉਹ ਮੱਖਣ ਫੜਨਾ ਮਜ਼ਾਕ ਥੋੜੀ ਹੈ। ਕਿਉਂ ਮੈਂ ਆਖਿਆ ਦਾ ਪਿੰਡ ਹੈ, ਬਾਬਾ ਸੰਤ ਖਾਲਸਾ ਜੀ ਦੀ ਕਿਰਪਾ ਵੱਡੀ ਹੈ, ਮੰਨਾ ਜਰਮਨ ਦੇ ਵਿੱਚ ਰਹਿੰਦਾ ਹੈ। ਲਾ ਦੋ ਹਜ਼ਾਰ ਦੀ ਲਾਸਟ ਕਬੱਡੀ, ਵੱਡੇ ਸਟਾਰ ਮੱਖਣ ਮੱਖੀ।
ਦੋ ਹਜ਼ਾਰ ਚਮਕੌਰ ਭੇਜ ਕਿਸੇ ਨੂੰ।
ਔਰ ਮੱਖੀ ਕਲਾਂ ਵਾਲੇ ਦੇ ਪੇਠੀ ਕਹਿੰਦੇ ਸੁੱਖ ਸਾਡਾ ਕੈਨੇਡਾ ਦੇ ਵਿੱਚ ਰਹਿੰਦਾ।
ਕੈਨੇਡਾ ਦੇ ਵਿੱਚ ਰਹਿੰਦਾ ਕਹਿੰਦੇ ਸੁੱਖ ਮੱਖੀ ਵਾਲਾ। ਉਧਰ ਕਹਿੰਦੇ ਲਾਲੀ ਜੀ ਦੇ ਪਰਿਵਾਰ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਕਹਿੰਦੇ ਜਿੱਧਰ ਅਮਰੀਕਾ ਦੇ ਵਿੱਚ ਰਹਿੰਦਾ ਸਾਡਾ ਵੀਰ ਜਿੱਧਰ ਆ, ਐਡੇ ਤਕੜੇ ਪਲੇਅਰ ਕਹਿੰਦੇ ਕਹਿੰਦੇ ਆਉਂਦੇ ਆ। ਆਹ ਲਾਲੀ ਸੁੱਟੀ ਦਾ ਲੋਕਾਂ ਨੇ ਕਹਿੰਦੇ ਆਪਣੇ ਮੋਬਾਈਲ ਫੋਨ ਆਪਣੇ ਹੱਥਾਂ ਦੇ ਵਿੱਚ ਫੜੇ ਹੋਏ ਆ ਵੀ ਇੱਦਾਂ ਇੱਦਾਂ ਦੇ ਪਲੇਅਰ ਇੰਨੇ ਤਕੜੇ ਮਾਲਕ ਕਿਤੇ ਕਿਤੇ ਦੇਖਣ ਨੂੰ ਮਿਲਦੇ ਆ। ਉਧਰ ਕਹਿੰਦੇ ਕੈਰੋ ਵਾਲਾ ਵਿਸ਼ਾਲ ਵੀ ਆਇਆ ਹੋਇਆ, ਇਹ ਵੀ ਕਹਿੰਦੇ ਨੌਜਵਾਨ ਚੱਲਦਾ ਫਿਰਦਾ। ਕਬੱਡੀ ਦਾ ਵਿਕੀਪੀਡੀਆ ਹੀ ਹੈ। ਐ ਥੋੜਾ ਮੰਨਣਾ ਯਾਰ।
ਅੰਕ ਦੇਖਦੇ ਆ, ਚੋਟੀ ਦਾ ਮੈਚ ਖੇਡੇ ਯਾਰ
ਆਏ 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 ਤਾਂ ਉਦੋਂ ਕਹਿੰਦਾ ਸੀ ਮੈਂ ਦੋ ਲੱਖ ਤੇ ਜਿੱਤਦਾ।
ਮੱਖਣ ਮੱਖੀ ਫਿਰ ਤੋਂ ਰੈਡੀ ਹੈ, ਚੋਟੀ ਦਾ ਮੈਚ ਹੈ। ਲਓ ਦੇਖਦੇ ਹਾਂ ਇਧਰਲੀ ਸਾਈਡ ਨੌਜਵਾਨ ਮੱਖਣ ਮੱਖੀ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਗੁਰਦਿੱਤ ਸਿੰਘ ਹੋ ਜਾ ਸਾਹਮਣੇ ਆਖਰ ਬਾਲ ਮਹਾਨ ਕਬੱਡੀ ਖਿਡਾਰੀ ਕਬੱਡੀ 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 ਕਰਦਾ ਅੱਗੇ ਨੂੰ ਵਧਿਆ ਹੋਇਆ ਗੁਰਦਿੱਤ ਫੇਰ ਲੱਗ ਗਿਆ, ਟੱਚ ਡਬਲ ਹੋਇਆ, ਅੰਕ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ।
ਓ ਰੇਡ ਇੱਕ ਰਹਿ ਗਈ, ਓ ਰੇਡ ਇੱਕ ਰਹਿ ਗਈ, ਓਏ ਰੇਡ ਇੱਕ ਰਹਿ ਗਈ ਬਰਵਾਲੇ ਦੇ ਮੇਲੇ ਦੀ।
ਇੱਕ ਤੀਹ ਸੈਕਿੰਡ ਬਾਕੀ,
ਆਹ ਤੀਹ ਸੈਕਿੰਡ ਬਾਕੀ। ਮੱਖੀ ਕਲਾਂ ਵਾਲਾ ਆ ਗਿਆ। ਇਹ ਰੀਨਾ ਤੇਰੇ ਪਾਵੇ ਮਸਲਾ ਜਿੱਤਣਾ ਬਣ ਗਿਆ ਰੇਟੋ।
ਉਹ ਪਾ ਦਿਓ, ਪਰ ਹੁਣ ਤਾਂ ਕਹਿੰਦੇ ਮਹਾ ਤੇਈ ਚੌਵੀ ਸੈਕਿੰਡ ਹੀ ਬਾਕੀ ਹੋਣੇ ਇਸ ਮੈਚ ਲਓ ਦੇਖਾਂਗੇ ਮੱਖਣ ਮੱਖੀ ਦੀ ਰੇਡ। ਬੋਲੇ ਸੋਨਹਾ। ਧਾਲੀਵਾਲ ਵਾਲਾ ਵੀ ਆਇਆ, ਮਹਾਪੁਰਸ਼ਾਂ ਦੀ ਅਸੀਸ ਹੈ ਤੇ ਸਾਡੇ ਗੁਰਨਾਜ ਧਾਲੀਵਾਲ ਵੱਲੋਂ ਵੀ ਕਬੱਡੀ ਨੂੰ ਪਿਆਰ ਕਰਨ ਵਾਲੇ ਭਰਾਵਾਂ ਦੇ ਲਈ ਬਾਈ ਤਰੀਕ ਮਨਿਆ। ਦਲਜੀਤ ਸਿੰਘ ਜੀ ਨਰਵਾਣਾ ਸਾਹਿਬ ਦੱਸਣਗੇ ਕਿਹੜੀ ਟੀਮ ਦੇ ਕਿੰਨੇ ਨੰਬਰ ਨੇ। ਮੈਚ ਨਿਮਾ ਫਤਿਹ ਆਇਆ ਸ਼ਹੀਦ ਪਿੰਡ ਤੋਂ ਵੀ ਸਾਡੇ ਭਰਾ ਆਏ, ਇਧਰ ਸਾਡੇ ਪੰਜਾਬ ਵੀ ਸੈਦੋ ਵਾਲੇ ਵੀ ਆਏ, ਜਿੱਥੋਂ ਜਿੱਥੋਂ ਭਰਾ ਆਏ ਹੈ। ਸਤਿਕਾਰ ਹੈ ਜੀ ਸਿੰਘਾ ਟੀ ਦੇ ਤੌਰ ਤੇ ਧੰਨਵਾਦ ਹੈ। ਖਾਲਸਾ ਬੈਰੀਗੇਡ ਕੈਰੋਂ ਰਸ਼ਪਾਲ ਸਿੰਘ ਸ਼ਾਲੂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਨੰਬਰ ਬਾਬਾ ਬਲਵੀਰ ਤੇ ਬਾਬਾ ਬਿਸ਼ਨ ਦਾਸ ਕਬੱਡੀ ਕਲੱਬ ਨੱਥੂ ਚੱਕ ਦੇ ਸਾਢੇ ਬਿਆਲੀ, ਬੱਤੀ ਤੇ ਸਾਢੇ ਬਤਾਲੀ ਦੇ ਮੁਕਾਬਲੇ ਜਿਹੜੀ ਜਿੱਤ ਹੋਈ ਹੈ।
ਦੁਨੀਆ ਦੇ ਵੱਡੇ ਪ੍ਰਮੋਟਰ ਜੱਗਾ ਸਿੱਧੂ ਕੈਨੇਡਾ ਤੇ ਸੁਖਰਾਜ ਸਿੰਘ ਲਾਲੀ ਨੱਥੂ ਚੱਕ, ਦੋਨਾਂ ਬੁਲਾਰਿਆਂ ਦੇ ਲਈ, ਦੋਨਾਂ ਛੋਟੇ ਵੀਰਾਂ ਦੇ ਲਈ ਬੜੇ ਵੱਡੇ ਮਾਣ ਪਿਆਰ ਦਾ ਕਰਦੇ ਹੈ। ਗੁਰੂ ਮਹਾਰਾਜ ਜੀ ਦੀ ਕਿਰਪਾ, ਗੁਰਖਾ ਸਾਹਿਬ ਜੀ ਨੇ ਪੁੱਤਰਾਂ ਦੀ ਦਾਨ ਤੇ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੱਡੇ ਪਿਆਰ ਦਾ ਕੀਤੇ ਹੈ।
ਸਾਡੀ ਟੀਮ ਜੇਤੂ ਰਹੀ ਹੈ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਲਾਲੀ ਸਿੱਧੂ। ਜੇ ਅੱਜ ਕਿਤੇ ਉੱਨੀ ਇੱਕੀ ਹੋ ਜਾਂਦੀ ਤੇ ਫੇਰ ਸਾਡੀ ਦੁਆਵਾਂ ਨੇ। ਗੱਬਰ ਸਾਹਿਬ ਦਾ ਧੰਨਵਾਦ, ਸਾਡੇ ਧੁੰਨ ਵਾਲੇ ਵੀਰ ਨੇ ਜਿਹਨਾਂ ਦੀ ਇੱਕ ਵੱਡੀ ਵੈਬਸਾਈਟ ਹੈ ਜੀ ਸਿੰਘਾ ਟੀਵੀ
ਜੀ ਕੀ ਫਤਿਹ।
ਆ ਬੰਦੇ ਵੱਡੇ ਆ, ਘਾਹ ਵਾ ਬੰਦੇ ਡਬਲ ਹੋਣੇ। ਬੰਦੇ ਸਾਰੇ ਐ ਵਧੀਆ ਸੈੱਟ ਫਿੱਟ ਫੁੱਟ ਹੋ ਕੇ ਜਾਂਦੇ ਆ। ਫਿਰ ਤਿੰਨ ਤਾਂ ਪੈਂਦੇ ਹੀ ਨਹੀਂਗੇ, ਤਿੰਨ ਜਾਫੀ ਪਾ ਆ ਕਿਹੜੇ ਕਿਹੜੇ ਮੰਗੀ ਪਾ ਲੈਣੀ ਤਿੰਨਾਂ ਨੂੰ, ਤਿੰਨ ਜਫੇ ਪਾ ਕੇ ਤਾਂ ਬੈਠ ਨਿਕਲ ਜਾਂਦੇ ਸ਼ਾਮਾਂ ਨੂੰ।
ਹੋਰ ਨਵੀਂ ਤਾਜੀ?
ਬਸ ਵਧੀਆ, ਨਵੀਂ ਤਾਂ ਚੱਲੀ ਜਾਂਦੀ।
ਹੂੰ ਠੀਕ ਆ।
ਹੂੰ।
ਨੂੰ ਨਿੱਕੇ ਮੱਖੀ ਦਾ ਫੋਨ ਆਇਆ, ਆਪਾਂ ਚਲ ਬੋਲਿਆ ਕਿ ਮੈਂ ਤੇ ਨਹੀਂ ਬਾਹਲੀ ਰਿਸਕ ਇਧਰ ਚੱਕਦਾ ਰਿਹਾ। ਇਹਦੇ ਤੇ ਵਾਕਈ ਉਹ ਤੇ ਭਲਵਾਨ ਦੀ ਗੱਲ ਸਹੀ ਤੇ।
ਭਰਾ ਬੜੀ ਲੋੜੀ।
ਯਾਰ ਵਾਲੇ ਜਿੱਦਾਂ ਕਿ ਗਰਾਊਂਡ ਦਾ ਨਾ ਸਹੀ ਬਣਾਈ, ਠੀਕ ਹੈ ਸਰਦਾਰ ਜੀ, ਫਿਰ ਤੁਹਾਡੀ ਕਲਾਸ ਲਾਵਾਂਗੇ।
ਠੀਕ ਹੈ ਜੀ, ਉਦੋਂ ਭਾਵੇਂ ਮੁੱਕੀ ਫਿਰ ਲੈ।
ਮੁੱਕੀ ਕਿ ਉਦੋਂ ਅਸੀਂ ਨੌ ਕਰਾਤਾ ਉਹਦਾ।
ਮਤਲਬ ਪੱਧਰੀ ਗਰਾਊਂਡ ਵਿੱਚ ਟੋਆ ਟਿੱਪਾ ਨਾ ਹੋਵੇ ਵਿੱਚ। ਇਹਨਾਂ ਕਹਿਣਾ ਪਲੇਅਰ ਕੁੜੀ ਹੋਵੇ ਕਾਹਦੇ ਇਹ ਪਿੰਡ ਦੇ, ਜੇ ਗਰਾਊਂਡ ਹੀ ਨਾ ਸਹੀ ਹੋਈ।
ਰੋਜ਼ ਸਰੀਰ ਦਾ ਜ਼ੋਰ ਨਹੀਂ ਲੱਗਦਾ। ਅੱਜ ਚੌਥਾ ਪੰਜਵਾਂ ਮੈਚ ਖੇਡੇ ਤੇ ਰੋਜ਼ ਐ ਰਵਾਂ ਸਰੀਰ ਫੁੱਲ ਲੱਗਾ। ਅੱਜ ਸਾਡਾ ਸਰੀਰ ਦਾ ਜ਼ੋਰ ਲੱਗੀ ਜਾਂਦਾ। ਨਹੀਂ ਤਾਂ ਚਾਰ ਪੰਜ ਦਿਨ ਚਾਰ ਮੇਲੇ ਖੇਡੇ ਮੈਂ ਆਣ ਕੇ ਸੇਮ ਟੱਚ ਮਾਰ ਕੇ ਤੁਰਿਆ ਆਈਦਾ। ਅੱਜ ਪਤਾ ਨਹੀਂ ਰਿਸ਼ਤੇਦਾਰੀ ਦਾ ਪ੍ਰੈਸ਼ਰ ਹੋ ਜਾਂਦਾ ਏ। ਜਿੱਥੇ ਤੁਹਾਡੀ ਸਾਈ ਹੋਵੇ ਨਾ, ਚਾਰ ਕੁ ਦਿਨ ਪਹਿਲਾਂ ਜਾ ਕੇ ਖੱਤੇ ਨੂੰ ਪਾਣੀ ਲਾਇਆ ਕਰੋ।
ਠੀਕ ਹੈ ਸਰਦਾਰ ਜੀ।
ਸੌਖੇ ਰਹੋਗੇ ਤੁਸੀਂ ਵੀ।
ਹਾਂ ਮਾੜਾ ਵਾ।
ਤਾਈਓ ਆਖਣ ਡਿਆ।
ਠੀਕ ਆ।
ਤੁਹਾਨੂੰ ਸੋਭਾ ਮਿਲਣੀ ਆ। ਹੁਣ ਤਾਂ ਚੌਥੇ ਦਿਨ ਪੈਲੀ ਬੱਤਰ ਆ ਜਾਂਦੀ ਆ।
ਆ ਜਾਂਦੀ, ਆ ਜਾਂਦੀ। ਇੱਕ ਮਿੰਟ ਖੜੋ ਉਸਤਾਦ ਜੀ।
ਚੱਲ ਬੱਕਰਾ ਗੱਡੀ ਹੁਣ ਇਹਦੇ ਨਾਲ ਲੈ ਕੇ ਦੇਣੀ।
ਇਹਦੇ ਆਪਣੇ ਪਿੰਡੋਂ ਨਹੀਂ ਗਾ ਆਉਂਦਾ ਨਹੀਂ ਪੂਰਾ।